ਮਾਤਾ ਸਰਜੀਤ ਕੌਰ ਜੀ ਸਾਡੇ ਕੋਲੇ 10225 ਨੂੰ ਆਏ ਸੀਗੇ ਤੇ 9425 ਨੂੰ ਅਕਾਲ ਚਲਾਣਾ ਕਰਕੇ ਮਾਤਾ ਜਪੋ ਸਤਨਾਮ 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 ਜੀ ਤਿੰਨ ਧੀਆਂ ਨੇ ਜਨਮ ਲਿਆ ਇਸ ਮਾਂ ਦੇ ਪੇਟ ਤੋਂ ਅੱਜ ਤਿੰਨਾਂ ਚੋਂ ਕੋਈ ਵੀ ਹਾਜ਼ਰ ਨਹੀਂ ਇੱਥੇ ਉਹ ਕਿੰਨੇ ਮਾੜੇ ਕਰਮ ਹੋਣਗੇ ਉਹਨਾਂ ਧੀਆਂ ਦੇ ਜਿਹੜੀਆਂ ਇੱਥੇ ਨੇੜੇ ਤੇੜੇ ਹੁੰਦੇ ਹੋਏ ਵੀ ਆਪਣੀ ਮਾਂ ਦੇ ਦਰਸ਼ਨ ਨਹੀਂ ਕਰ ਸਕੋ ਬੋਲੇ ਸੁਨਹਾ ਇੰਨਾ ਪਿਆਰ ਦਿੰਦੀ ਸੀ ਮਾਂ ਹੱਥ ਫੜ ਕੇ ਚੁੰਮੀ ਜਾਣਾ ਮੇਰਾ ਸਿਰ ਪਲੋਸੀ ਜਾਣਾ ਦੁਆਵਾਂ ਦੇਈ ਜਾਣੀਆਂ ਇਹ ਮਾਤਾ ਸਰਜੀਤ ਕੌਰ ਦੇ ਆਪਣਿਆਂ ਦੇ ਹਿੱਸੇ ਨਹੀਂ ਆਇਆ ਸਤਨਾਮ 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 ਜੀ ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰ ਮਾਤਾ ਸਰਜੀਤ ਕੌਰ ਜੀ ਦਾ ਆੰਤਮ ਸੰਸਕਾਰ ਹੋਣ ਜਾ ਰਿਹਾ ਹੈ। ਮਾਤਾ ਸਰਜੀਤ ਕੌਰ ਜੀ ਸਾਡੇ ਕੋਲੇ 10 2 25 ਨੂੰ ਆਏ ਸੀਗੇ ਤੇ 9 4 25 ਨੂੰ ਅਕਾਲ ਚਲਾਣਾ ਕਰ ਗਏ ਮਾਤਾ ਜੀ। 58 ਦਿਨਾਂ ਦਾ ਸਫ਼ਰ ਸੀ ਮਾਂ ਦਾ ਸਾਡੇ ਕੋਲੇ ਲਗਭਗ 2 ਮਹੀਨਿਆਂ ਤੋਂ 2 ਦਿਨ ਘੱਟ ਸੀਗੇ। ਇਸ ਮਾਂ ਨੇ ਆਪਣਾ ਜੀਵਨ ਕਿੱਥੇ ਤੇ ਕਿਵੇਂ ਬਤੀਤ ਕੀਤਾ ਇਹ ਨਗਰ ਦੇ ਲੋਕ ਖੜੇ ਨੇ ਜਾਣਦੇ ਨੇ ਸਾਰੇ। ਬੜੇ ਤਕੜੇ ਕਿਰਾਨੇ ਦੇ ਵਿੱਚ ਇਹਨੂੰ ਵਿਆਹ ਕੇ ਲਿਆਂਦਾ ਗਿਆ ਧੀਆ ਨੇ ਤਿੰਨ ਧੀਆ ਨੇ ਜਨਮ ਲਿਆ ਇਸ ਮਾਂ ਦੇ ਪੇਟ ਤੋਂ ਅੱਜ ਤਿੰਨਾਂ ਚੋਂ ਕੋਈ ਵੀ ਹਾਜ਼ਰ ਨਹੀਂ ਇੱਥੇ ਇੱਕ ਜਿਹੜੀ ਮਾਰੀ ਮੋਟੀ ਮਦਦ ਕਰਦੀ ਸੀ ਪੈਸਿਆਂ ਚ ਵੀ ਬਾਹਰ ਬੈਠੀ ਉਹ ਇੰਗਲੈਂਡ ਬੈਠੀ ਆ ਉਹ ਆ ਨਹੀਂ ਸਕੀ ਜਿਹੜੀਆਂ ਦੋ ਇੱਥੇ ਨੇ ਇੱਥੇ ਆਸ-ਪਾਸ ਹੀ ਕਿਤੇ ਪੰਜਾਬ ਚ ਵਿਆਹੀਆਂ ਹੋਈਆਂ ਉਹ ਆਉਂਦੀਆਂ ਨਹੀਂ ਤੇ ਮਾਂ ਦੀ ਹਾਲਤ ਇੰਨੀ ਮਾੜੀ ਸੀ ਜਿਹਨੂੰ ਆਪਾਂ ਇਹ ਕਹਿ ਸਕਦੇ ਆਂ ਵੀ ਨਰਕ ਤੋਂ ਵੀ ਬੱਦਰ ਹਾਲਾਤ ਸੀ ਮਾਂ ਦਾ ਪਿੰਡ ਮਾਤਾ ਜੀ ਦਾ ਬਡਾਲਾ ਤਹਿਸੀਲ ਫਲੌਰ ਜ਼ਿਲ੍ਹਾ ਜਲੰਧਰ ਆ ਬਡਾਲਾ ਮੰਜਕੀ ਪਿੰਡ ਦੇ ਨਾਂ ਤੇ ਇਸ ਪਿੰਡ ਨੂੰ ਜਾਣਿਆ ਜਾਂਦਾ ਇਸ ਪਿੰਡ ਦੇ ਸਰਕਟ ਸਰਦਾਰ ਸੀ ਸਰਦਾਰ ਰਮਿੰਦਰ ਸਿੰਘ ਉਹਨਾਂ ਦੇ ਮਨ ਦੀ ਇੱਕ ਲਾਲਸਾ ਸੀ ਵੀ ਮੇਰੇ ਘਰ ਪੁੱਤ ਹੋਵੇ ਪਰ ਇਹ ਮਾਂ ਜਾਉਣਾ ਦੀ ਪਹਿਲੀ ਪਤਨੀ ਉਹਨਾਂ ਨੂੰ ਪੁੱਤ ਤਾਂ ਨਹੀਂ ਮਿਲ ਸਕਿਆ ਪਰ ਇਸ ਘਰ ਦੇ ਹਾਲਾਤ ਇਦਾਂ ਦੇ ਬਣ ਗਏ ਵੀ ਜਿੱਥੇ ਧੀਆ ਨੇ ਵੀ ਆਪਣਾ ਧੀ ਹੋਣ ਦਾ ਫਰਜ਼ ਨਹੀਂ ਨਿਭਾਇਆ ਇੱਥੇ ਜੇ ਪੁੱਤ ਬਣਿਆ ਕੋਈ ਤਾਂ ਬਾਈ ਸਤਨਾਮ ਸਿੰਘ ਆ ਜਿਹੜਾ ਅੱਜ ਵੀ ਖੜਾ ਰੋ ਰਿਹਾ ਇਸ ਮਾਂ ਨੂੰ ਸਾਡੇ ਕੋਲੇ ਚੱਕ ਕੇ ਲੈ ਕੇ ਆਇਆ ਧੰਨਵਾਦ ਆ ਮਾਤਾ ਜੀ ਦੇ ਬੇਟੀ ਦੀ ਨਨਾਨ ਨੇ ਛਿੰਦੋ ਮਾਤਾ ਹਨਾ ਉਹ ਜਿਹੜੇ ਇਹਨਾਂ ਦੀ ਸੇਵਾ ਸੰਭਾਲ ਕਰਦੇ ਰਹੇ ਬਾਹਰੋਂ ਮਾਤਾ ਜੀ ਦੇ ਬੇਟੀ ਪੈਸੇ ਭੇਜ ਦਿੰਦੇ ਸੀ ਰੋਟੀ ਪਾਣੀ ਦਾ ਇਲਾਜ ਦਾ ਜਿੰਨਾ ਕਿ ਮਦਦ ਕਰ ਸਕਦੇ ਸੀ ਤਤ ਕਰੇ ਕਰਦੇ ਨੇ ਜਦ ਤੱਕ ਮਾਤਾ ਆਪਣੇ ਆਪ ਦੀ ਕੇਅਰ ਕਰਨ ਦੇ ਯੋਗ ਸੀ ਜਦੋਂ ਮਾਤਾ ਨੂੰ ਹੀ ਸੋਝੀ ਖਤਮ ਹੋ ਗਈ ਜਦੋਂ ਮਾਤਾ ਨੂੰ ਹੀ ਆਪਣੀ ਸਮਝ ਖਤਮ ਹੋ ਗਈ ਫਿਰ ਲੈਟਰਨ ਬਾਥਰੂਮ ਵਿੱਚ ਹੀ ਹੋਣ ਲੱਗ ਗਿਆ ਨਾ ਖਾਣ ਦਾ ਨਾ ਪੀਣ ਦਾ ਨਾ ਪਹਿਨਣ ਦੀ ਸੋਝੀ ਨਾ ਰਹੀ ਫਿਰ ਅੱਜ ਕੱਲ ਆਪਾਂ ਸਮਝਦੇ ਹਾਂ ਭੈਣ ਭਰਾਵੋ ਕੋਈ ਵੀ ਕੁਝ ਨਹੀਂ ਕਰ ਪਾਉਂਦਾ ਫਿਰ ਤਾਂ ਆਪਣੇ ਧੀਆਂ ਪੁੱਤ ਵੀ ਸਾਥ ਛੱਡ ਜਾਂਦੇ ਤੇ ਜਿਹੜੀਆਂ ਧੀਆਂ ਇੱਥੇ ਸੀ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਆ ਕੇ ਹੱਥੀਂ ਸੇਵਾ ਕਰਨੀ ਸੀ ਮਾਂ ਨੂੰ 9 ਮਹੀਨੇ ਜਿਹਨੇ ਪੇਟ 'ਚ ਰੱਖਿਆ ਜਨਮ ਦਿੱਤਾ ਦੁਨੀਆ ਦਿਖਾਈ ਉਹਨੂੰ ਸੰਭਾਲਣਾ ਸੀ ਉਹਨਾਂ ਨੇ ਮੁੱਖ ਮੋੜ ਲਿਆ ਤਬੀਰ ਦਾ ਫੋਨ ਆਇਆ ਸਾਨੂੰ ਸੁਨਮ ਸਿੰਘ ਬਾਈ ਪੰਜਾਬ ਪੁਲਿਸ ਦੇ ਵਿੱਚ ਨੇ ਬਾਈ ਨੇ ਦੱਸਿਆ ਵੀ ਅਸੀਂ ਜਿੰਨੀ ਕੋਸ਼ਿਸ਼ ਕਰ ਸਕਦੇ ਹਾਂ ਅਸੀਂ ਕਰ ਵੀ ਰਹੇ ਹਾਂ ਵੀ ਮੈਂ ਨਮਾ ਵੀ ਹੋਣਾ ਵਾ ਵੀ ਮੇਰੇ ਮਾਮਾ ਵਰਗੀ ਆ ਪਰ ਹੁਣ ਹਾਲਾਤ ਇੰਨੇ ਬਦਤਰ ਹੋ ਗਏ ਆ ਵੀ ਤੁਸੀਂ ਤੁਹਾਨੂੰ ਆਜਾਜ਼ ਚ ਦਿਓ ਵੀ ਜਾਨਾ ਤੁਸੀਂ ਆ ਕੇ ਲੈ ਜੋ ਜਾਂ ਅਸੀਂ ਛੱਡ ਜਾਨੇ ਤਾਂ ਵੀਰ ਹੁਣੀ ਫਿਰ ਇੱਥੇ ਮਾਤਾ ਜੀ ਨੂੰ ਲੈ ਕੇ ਆਏ 58 ਦਿਨਾਂ ਦੀ ਸੇਵਾ ਜਿਹੜੀ ਇਸ ਮਾਂ ਦੀ ਸਰਜੀਤ ਕੌਰ ਦੀ ਸਾਨੂੰ ਮਿਲੀ ਇੰਨਾ ਪਿਆਰ ਦਿੰਦੀ ਸੀ ਮਾਂ ਹੱਥ ਫੜ ਕੇ ਚੁੰਮੀ ਜਾਣਾ ਮੇਰਾ ਸਿਰ ਪਲੋਸੀ ਜਾਣਾ ਦੁਆਵਾਂ ਦੇਈ ਜਾਣੀਆਂ ਹੱਥ ਫੜ ਕੇ ਘੁੱਟ ਕੇ ਛਾਤੀ ਨਾਲ ਲਾ ਲੈਣਾ ਅਸੀਸਾਂ ਦੇਈ ਜਾਣੀਆਂ ਇਹ ਮਾਤਾ ਸਰਜੀਤ ਕੌਰ ਦੇ ਆਪਣਿਆਂ ਦੇ ਹਿੱਸੇ ਨਹੀਂ ਆਇਆ ਵੀ ਜਿਹੜਾ ਇਹ ਆਪਣਿਆਂ ਨੂੰ ਅਸੀਸਾਂ ਦੇ ਸਕਦੀ ਆਪਣਿਆਂ ਦੇ ਹੱਥ ਚ ਫੜ ਕੇ ਚੁੰਮ ਸਕਦੀ ਆਪਣੇ ਹੱਤ ਆਪਣਿਆਂ ਦਾ ਹੱਥ ਫੜ ਕੇ ਆਪਣੀ ਹਿੱਕ 'ਨਾਂ ਲਾ ਸਕਦੀ ਇਹ ਸਾਨੂੰ ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ੀ ਤੇ ਮਾਂ ਜਿੱਦਣ ਦੀ ਆਈ ਆ ਉਦੋਂ ਤੋਂ ਹੀ ਹਸਪਤਾਲ 'ਚ ਹੀ ਸੀ ਦਾਖਲ ਕਿਉਂਕਿ ਇਸ ਮਾਂ ਦਾ ਸਰੀਰ ਬਿਮਾਰ ਰਹੀ ਹੋਣ ਦੇ ਕਾਰਨ ਕਮਜ਼ੋਰ ਹੋ ਚੁੱਕਿਆ ਸੀ ਵੀ ਮਾਤਾ ਦਾ ਇਲਾਜ ਚੱਲਦਾ ਸੀ ਜੇਰੇ ਇਲਾਜ ਸੀ ਮਾਤਾ ਪਰ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੀ ਹੋਈ ਇਹ ਮਾਂ 94225 ਵਾਲੇ ਦਿਨ ਸਵੇਰੋਂ ਇਹ ਦੁਨੀਆ ਤੋਂ ਕਾਲ ਚਨਾਣਾ ਕਰਕੇ ਚ ਗਈ ਮਾਤਾ ਦੀ ਡੈਥ ਤੋਂ ਬਾਅਦ ਵੀ ਅਸੀਂ ਫੋਨ ਕੀਤਾ ਸਤਨਾਂ ਸਿੰਘ ਨੂੰ ਮਾਤਾ ਜੀ ਦੀ ਬੇਟੀ ਨਾਲ ਵੀ ਬਾਹਰ ਗੱਲ ਹੋਈ ਕਿਉਂਕਿ ਉਹਨਾਂ ਦੀ ਮਜਬੂਰੀ ਹੈ ਉਹ ਆ ਨਹੀਂ ਸਕਦੇ ਜਿਹੜੀਆਂ ਇੱਥੇ ਬੀਟੀਆਂ ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਸਨੇਹੇ ਲਾਉਣ ਦੀ ਪਰ ਸਾਡਾ ਕਿਸੇ ਨਾਲ ਸੰਪਰਕ ਨਹੀਂ ਹੋ ਸਕਿਆ ਤੇ ਅੱਜ ਮਾਤਾ ਜੀ ਦਾ ਪਰਿਵਾਰ ਆ ਜਿਹੜਾ ਉਹ ਸਾਡੇ ਕੋਲੇ ਪਹੁੰਚਿਆ ਸਸਕਾਰ ਦੇ ਵਿੱਚ ਸ਼ਾਮਲ ਹੋਣ ਲਈ ਸਤਨਾਮ ਸਿੰਘ ਹੈ ਬਾਈ ਗਵੰਡੀਆ ਪ੍ਰਤਪਾਲ ਸਿੰਘ ਹੈ ਬਾਈ ਤੇ ਸਿੰਦਰਕੌਰ ਆ ਲੜਕੀ ਜਿਹੜੀ ਅਮਰੀਕਾ ਰਹਿੰਦੀ ਉਹਦੀ ਨਾਨਾ ਆ ਬਲਬੀਰ ਕੌਰ ਤੇ ਅਗੋ ਜਸਵੰਤ ਸਿੰਘ ਆ ਸ਼ਰੀਕੇ ਚੋਂ ਆ ਤਰਲੋਚਨ ਸਿੰਘ ਆ ਭਾਈਚਾਰੇ ਚੋਂ ਆ ਮਨਪ੍ਰੀਤ ਸਿੰਘ ਆ ਦੋਸਤ ਆ ਜਗਤਾਰ ਸਿੰਘ ਸ਼ਰੀਕੇ ਚੋਂ ਆ ਸਰਿੰਦਰਕੌਰ ਗਵੰਡੀ ਆ ਮਨਜੀਤਕੌਰ ਬੀਨਾ ਰਾਣੀ ਮਨਪ੍ਰੀਤਕੌਰ ਸਕੇ ਚਾਚੇ ਦੀ ਨੂੰ ਆ ਪਰਮਜੀਤਕੌਰ ਆ ਸ਼ਰੀਕੇ ਚੋਂ ਆ ਕੁਲਦੀਪਕੌਰ ਆ ਇਹ ਵੀ ਸ਼ਰੀਕੇ ਚੋਂ ਆ ਕੁੱਲ 13 ਮੈਂਬਰ ਇੱਥੇ ਸਾਡੇ ਕੋਲੇ ਅੱਜ ਮਾਤਾ ਜੀ ਦੇ ਇਸ ਭਾਰਤਿਕ ਸ਼ਰੀਰ ਨੂੰ ਅਗਨ ਪੇੜ ਕਰਨ ਵਾਸਤੇ ਪਹੁੰਚੇ ਸਾਂਝੀ ਮਾਂ ਇੱਕ ਲਵਾਰਸ ਨਾ ਹੋਵੇ ਉਹਦਾ ਪਰਿਵਾਰ ਆ ਕੇ ਖੜਿਆ ਨਹੀਂ ਤਾਂ ਤੁਸੀਂ ਦੇਖਦੇ ਹੋ ਸਾਡੇ ਕੋਲੇ ਬਹੁਤ ਸਾਰੇ ਪਰਿਵਾਰਕ ਮੈਂਬਰ ਇਦਾਂ ਦੇ ਅਕਾਲ ਚਰਣਾ ਕਰ ਜਾਂਦੇ ਜਿਨ੍ਹਾਂ ਦੇ ਹੁੰਦਿਆਂ ਸੁਂਦਿਆਂ ਕੋਈ ਮਿਲਣ ਵੀ ਨਹੀਂ ਆਉਂਦਾ ਕੋਈ ਦੇਖਣ ਵੀ ਨਹੀਂ ਆਉਂਦਾ ਆਖਰੀ ਸਮੇਂ 'ਚ ਵੀ ਨਹੀਂ ਆਉਂਦਾ ਤੇ ਘਟੂ-ਗਾਟੇ 13 ਮੈਂਬਰ ਇੱਥੇ ਖੜੇ ਨੇ ਇਸ ਮਾਂ ਦੇ ਪਰਿਵਾਰ ਵੱਲੋਂ ਤੇ ਮਾਂ ਨੂੰ ਇਸ ਦੁਨੀਆ ਤੋਂ ਜਾਂਦਿਆ ਹੋਇਆ ਰੁਕਸਤ ਕਰਨ ਵਾਸਤੇ ਪਰ ਉਹ ਕਿੰਨੇ ਮਾੜੇ ਕਰਮ ਹੋਣਗੇ ਉਹਨਾਂ ਧੀਆਂ ਦੇ ਜਿਹੜੀਆਂ ਇੱਥੇ ਨੇੜੇ ਤੇੜੇ ਹੁੰਦੇ ਹੋਏ ਵੀ ਆਪਣੀ ਮਾਂ ਦੇ ਦਰਸ਼ਨ ਨਹੀਂ ਕਰ ਸਕੀਆਂ ਮਾਂ ਦੀ ਸੇਵਾ ਤਾਂ ਕਰਨੀ ਦੂਰ ਸੀ ਮਾਂ ਦੇ ਦਰਸ਼ਨ ਵੀ ਨਹੀਂ ਕਰ ਸਕੀਆਂ ਮਾਂ ਨੂੰ ਛੂਹ ਵੀ ਨਹੀਂ ਸਕੀਆਂ ਜਾਂਦੀ ਜਾਂਦੇ ਤੇ ਸ਼ਰੀਕੇ ਕਬੀਲੇ ਚ ਟਵਾਂਡੀ ਪਿੰਡ ਦੇ ਲੋਕ ਉੱਠ ਕੇ ਖੜੇ ਹੋ ਗਏ ਆ ਉਹਨਾਂ ਦੇ ਭਾਗਾਂ 'ਚ ਇਹ ਵੀ ਹੈ ਨਹੀਂ ਸੀ ਇਹ ਸਮਾਂ ਹੀ ਇਸ ਤਰ੍ਹਾਂ ਦਾ ਚੱਲਦਾ ਐਨ ਤੇ ਭਰਾਵੋ ਵਕਤ ਹੀ ਇਸ ਤਰ੍ਹਾਂ ਦਾ ਚੱਲਦਾ ਏ ਕਿਸੇ ਦਾ ਕਸੂਰ ਕੋਈ ਨਹੀਂ ਪਰ ਫਿਰ ਵੀ ਇੱਥੇ ਕੁਝ ਚੰਗੇ ਲੋਕ ਨੇ ਜਿਹੜਾ ਆਪਣਾ ਫਰਜ਼ ਪਹਿਚਾਣਦੇ ਨੇ ਆਪਣਾ ਫਰਜ਼ ਜਾਣਦੇ ਨੇ ਜਿੱਦਾਂ ਸਤਨਾਮ ਸਿੰਘ ਜਿੱਦਣ ਇੱਥੇ ਲੈ ਕੇ ਆਇਆ ਮਾਤਾ ਇਹਨੂੰ ਹੱਕਾ ਮਰੀ ਜਾਵੇ ਬਾਰ-ਬਾਰ ਇਹਨੂੰ ਲੱਭੀ ਜਾਵੇ ਮੇਰਾ ਪੁੱਤ ਕਿੱਥੇ ਆ ਮੇਰਾ ਪੁੱਤ ਕਿੱਥੇ ਜੋ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਆ ਹੁਣਾਂ ਤਾਂ ਉਹੀ ਹੁੰਦਾ ਭਾਈ ਇੱਕ ਦਿਨ ਸਾਡਾ ਇਹ ਤਾਂ ਨਹੀਂ ਪਤਾ ਕਦੋਂ ਕਿੱਥੇ ਕਿਵੇਂ ਕੀ ਹੋ ਜਾਣਾ ਪਰ ਆਪਾਂ ਅਸਲ ਨੂੰ ਪਛਾਣੀਏ ਆਪਣੇ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਇੱਕ ਦੂਜੇ ਦਾ ਸਾਥ ਦੇ ਆ ਕਰੀਏ ਜ਼ਰੂਰ ਤੇ ਇੱਥੇ ਅੱਜ ਮਾ ਸਰਜੀਤ कौर ਸਾਨੂੰ ਜਾਂਦੀ ਜਾਂਦੀ ਇਹੀ ਸਨੇਹਾਂ ਦੇ ਰਹੀ ਆ ਵੀ ਅਸੀਂ ਜਿਉਂਦੇ ਜੀ ਤਾਂ ਨਹੀਂ ਕਿਸੇ ਦੇ ਨਾਲ ਖੜ ਸਕੇ ਅਖੀਰਲੇ ਸਮੇਂ ਤੱਕ ਜ਼ਰੂਰ ਖੜਿਆ ਕਰਿਆ ਸੱਚੇ ਪਾਤਸ਼ਾਹ ਮਾਤਾ ਸਰਜੀਤ ਕੌਰ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਜਿੰਨੀ ਕਿ ਸੇਵਾ ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ੀ ਅਸੀਂ ਆਪਣੇ ਵੱਲੋਂ ਸਾਡੀ ਪੂਰੀ ਟੀਮ ਨੇ ਡਾਕਟਰਾਂ ਦੀ ਟੀਮ ਨੇ ਸਾਰਿਆਂ ਨੇ ਤਨ ਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ ਕੋਈ ਕਮੀ ਰਹਿ ਗਈ ਹੋਵੇ ਸੱਚੇ ਪਾਤਸ਼ਾਹ ਜਾਣੀ ਗਿਆਨ ਨੇ ਤੁਸ ਜੀ ਸਾਹਿਬ ਬਖਸ਼ਿਓ ਮਾਫ ਕਰਿਓ ਅਗੋਂ ਚੰਗੀ ਸੇਵਾ ਕਰਨ ਦਾ ਬਲ ਬਖਸ਼ਿਓ ਬੁੱਧੀ ਬਖਸ਼ਿਓ ਤੇ ਸਾਡੀ ਇਸ ਮਾਂ ਨੂੰ ਆਪਣੇ ਚਰਨਾ ਚ ਜਗ੍ਹਾ ਦੇਓ ਪਹਿਲਾਂ ਇਸ ਮਾਂ ਦਾ ਅੰਤਿਮ ਸੰਸਕਾਰ ਪਿੰਡ ਕਰਨ ਬਾਰੇ ਕਹਿੰਦੇ ਸੀ ਵੀਰੇ ਹੁਣੇ ਕਹਿੰਦੇ ਪਿੰਡ ਲੈ ਕੇ ਜਾਣਾ ਪਰ ਫੇਰ ਸਾਰੇ ਰਿਸ਼ਤੇਦਾਰਾਂ ਵੱਲੋਂ ਸਾਰਿਆਂ ਵੱਲੋਂ ਇਹੀ ਗੱਲ ਹੋਈ ਵੀ ਮਾਤਾ ਦਾ ਸੰਸਕਾਰ ਇੱਥੇ ਕੀਤਾ ਜਾਵੇ ਜਿੱਥੇ ਇਹ ਪੂਰੇ ਹੋਏ ਨੇ ਕਿਉਂਕਿ ਪਿੰਡ ਵੀ ਕਿਹੜਾ ਕੋਈ ਆਪਣਾ ਰਿਸ਼ਤੇਦਾਰ ਜਾਂ ਕੋਈ ਹੋਰ ਸੀਗਾ ਆਇਆ ਹੋਇਆ ਜਿਹੜਾ ਉੱਥੇ ਰਹਿ ਜਾਣਾ ਸੀ ਫਿਰ ਉੱਥੇ ਘਰੇ ਲੈ ਜਾਣਾ ਫਿਰ ਨਮਾਉਣਾ ਧਵਾਉਣਾ ਇਸ਼ਨਾਨ ਕਰਾ ਕੇ ਫਿਰ ਸੰਸਕਾਰ ਕਰਨਾ ਗੁਰਦੁਆਰਾ ਸਾਹਿਬ ਲਾਨੀਆਂ ਦਾ ਪਾਠ ਹੋਣਾ ਫਿਰ ਫੁੱਲ ਚੋਕ ਕੇ ਪਾਕੀ ਹੋਣੇ ਆ ਫਿਰ ਉਸ ਤੋਂ ਬਾਅਦ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾ ਕੇ ਭੋਗ ਪਾਏ ਜਾਣੇ ਆ ਇਹ ਸਾਰੇ ਕਾਰਜ ਹੁਣ ਇੱਥੇ ਮੁਨਕਤਾ ਦੀ ਸੇਵਾ ਪਰਿਵਾਰ ਵੱਲੋਂ ਪਿੰਡ ਹਸਨਪੁਰ ਵਿੱਚ ਕੀਤੇ ਜਾਣਗੇ ਤੇ ਹੁਣ ਮਾਤਾ ਜੀ ਦਾ ਸੰਸਕਾਰ ਆ ਜਿਹੜਾ ਪਿੰਡ ਹਸਨਪੁਰ ਦੀ ਸ਼ਮਸ਼ਾਨ ਘਾਟ ਵਿੱਚ ਕੀਤਾ ਜਾ ਰਿਹਾ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਾਡੇ ਭੈਣ ਭਰਾ ਮਾਤਾ ਜੀ ਨੂੰ ਆਖਰੀ ਦਰਸ਼ਨ ਕਰਨ ਇਹਨਾਂ ਦੀ ਰੂਹ ਨੂੰ ਮਿਲਣ ਵਾਸਤੇ ਇੱਥੇ ਪਹੁੰਚੇ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਤੇ ਹੁਣ ਅਰਦਾਸ ਕਰਨਗੇ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਕੇ ਫਿਰ ਅਸੀਂ ਸ਼ਮਸ਼ਾਨ ਘਾਟ ਨੂੰ ਕੂਚ ਕਰਾਂਗੇ ਜਪੋ ਸਤਨਾਮ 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 ਜੀ ਜਪੋ ਸਤਨਾਮ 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 ਜੀ ਜਪੋ ਸਤਨਾਮ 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 ਜੀ ਵਾਹਿ ਗੁਰੂ ਵਾਹਿ ਗੁਰੂ ਏ ਗੁਰੂ ਜੀ ਜਪੋ ਸਤਨਾਮ ਸਤਨਾਮ ਜੀ ਵਾਹਿ ਗੁਰੂ ਵਾਹਿ ਗੁਰੂ ਗੁਰੂ ਜੀ ਜਪੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਤਾ ਸਰਜੀਤ ਕੌਰ ਜੀ ਦਾ ਅੰਤਮ ਸੰਸਕਾਰ ਅੱਜ ਆਪਾਂ ਸਾਰਿਆਂ ਨੇ ਪਿੰਡ ਹਸਨਪੁਰ ਸ਼ਮਸ਼ਾਨ ਘਾਟ ਵਿੱਚ ਕੀਤਾ ਤੇ ਮਾਤਾ ਜੀ ਦੇ ਅੰਤਮ ਅਰਦਾਸ ਆ ਜਿਹੜੀ ਉਹ 18 ਤਰੀਕ ਦਿਨ ਸ਼ੁੱਕਰਵਾਰ ਨੂੰ ਪਿੰਡ ਹਸਨਪੁਰ ਵਿਖੇ ਗੁਰੂ ਘਰ ਦੇ ਵਿੱਚ ਹੋਵੇਗੀ ਬੇਨਤੀ ਹੈ ਇਸੇ ਤਰ੍ਹਾਂ ਨੂੰ ਵੀ ਸਾਕਸਬੰਧੀਆਂ ਨੂੰ ਵੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਵੀ ਸਾਰਿਆਂ ਨੂੰ ਵੀ ਆਪਾਂ ਮਾਤਾ ਜੀ ਦੇ ਅੰਤਮ ਅਰਦਾਸ ਵਿੱਚ ਵੀ ਸਾਰੇ ਰਲ ਕੇ ਸ਼ਾਮਲ ਹੋ ਕੇ ਮਹਾਰਾਜ ਅੱਗੇ ਅਰਦਾਸ ਬੇਨਤੀਆਂ ਕਰੀਏ ਵੀ ਅਸਮਾਨ ਨੂੰ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ